ਕਬੀਰ ਮਾਇ ਮੂੰਡਉ ਤਿਹ ਗੁਰੂ ਕੀ ਜਾ ਤੇ ਭਰਮ ਨਾ ਜਾਇ। ਬਹੁਤ ਆਸਾਨ ਆ ਪੜ੍ਹਨ ਨੂੰ ਇਹ ਸ਼ਲੋਕ, ਬਹੁਤ ਆਸਾਨ ਆ ਬੋਲਣ ਨੂੰ ਇਹ ਸ਼ਲੋਕ, ਪਰ ਇਹਦੀ ਗਹਿਰਾਈ ਜਿਹੜੀ ਆ ਉਹ ਬਹੁਤ ਜ਼ਿਆਦਾ ਡੂੰਘਾਈ ਤੱਕ ਆ ਇਸ ਸ਼ਲੋਕ ਦੀ। ਅਗਰ ਕਿਸੇ ਹਿੰਦੂ ਦੇ ਨਾਲ ਗੱਲ ਕਰੋ ਕਿ ਤੂੰ ਹਿੰਦੂ ਧਰਮ ਨੂੰ ਮੰਨਦਾ ਜਾਂ ਹਿੰਦੂ ਧਰਮ ਦੇ ਵਿੱਚ ਜਿੰਨੇ ਵੀ ਦੇਵੀ ਦੇਵਤੇ ਹੋਏ ਨੇ ਜਾਂ ਗੁਰੂ ਪੀਰ ਪੈਗੰਬਰ ਹੋਏ ਨੇ, ਤੂੰ ਉਹਨਾਂ ਨੂੰ ਮੰਨਦਾ, ਤੂੰ ਉਹਨਾਂ ਨੂੰ ਪੂਜਦਾ, ਉਹਨਾਂ ਨੂੰ ਮੰਨਣ ਤੋਂ ਬਾਅਦ, ਉਹਨਾਂ ਨੂੰ ਪੂਜਣ ਤੋਂ ਬਾਅਦ, ਉਹਨਾਂ ਦੀ ਭਗਤੀ ਕਰਨ ਤੋਂ ਬਾਅਦ ਤੇਰੀ ਜ਼ਿੰਦਗੀ 'ਚ ਠਹਿਰਾਓ ਆ ਗਿਆ, ਤੇਰੀ ਜ਼ਿੰਦਗੀ ਦੇ ਵਿੱਚ ਸਹਿਣਸ਼ੀਲਤਾ ਆ ਗਈ, ਤੂੰ ਇਕਸਾਰ ਹੋਇਆ ਕਿ ਨਹੀਂ ਹੋਇਆ? ਤੇਰੇ ਅੰਦਰੋਂ ਜਾਤਾਂ ਪਾਤਾਂ ਮਜ਼ਹਬਾਂ ਦਾ ਇਹ ਕੀੜਾ ਖਤਮ ਹੋਇਆ ਕਿ ਨਹੀਂ ਹੋਇਆ? ਤੂੰ ਊਚ ਨੀਚ ਨੂੰ ਦੂਰ ਕੀਤਾ ਕਿ ਨਹੀਂ ਕੀਤਾ? ਤੂੰ ਬਰਾਬਰਤਾ ਲੈ ਕੇ ਆਂਦੀ ਕਿ ਨਹੀਂ ਆਂਦੀ? ਅਗਰ ਇਸਲਾਮ ਦੇ ਵਿੱਚ ਕੋਈ ਬੰਦਾ ਪੈਦਾ ਹੋਇਆ, ਬੇਸ਼ੱਕ ਉਹ ਔਰਤ ਆ, ਬੇਸ਼ੱਕ ਉਹ ਮਰਦ ਆ, ਅਗਰ ਅੱਲਾਹ ਪਾਕ ਦੀ ਭਗਤੀ ਕਰਨ ਤੋਂ ਬਾਅਦ, ਇਹਦੀ ਬੰਦਗੀ ਕਰਨ ਤੋਂ ਬਾਅਦ, ਇਹਦਾ ਹੋ ਜਾਣ ਤੋਂ ਬਾਅਦ ਸਾਡੀ ਜ਼ਿੰਦਗੀ 'ਚ ਠਹਿਰਾਓ ਆਇਆ, ਅਸੀਂ ਇੱਕ ਦੂਸਰੇ ਨੂੰ ਇੱਕ ਅੱਖ ਦੇ ਨਾਲ ਦੇਖਦੇ ਹਾਂ ਕਿ ਨਹੀਂ ਦੇਖਦੇ? ਇਹ ਕੁਐਸਚਨ ਆ। ਅਗਰ ਨਹੀਂ ਆਇਆ ਤਾਂ ਇਹ ਸ਼ਲੋਕ ਜਿਹੜਾ ਬੋਲਿਆ ਕਬੀਰ ਜੀ ਦਾ, ਇਹ ਲਾਗੂ ਹੁੰਦਾ ਉਸ ਹਿੰਦੂ ਤੇ ਵੀ, ਉਸ ਮੁਸਲਿਮ ਤੇ ਵੀ। ਅਗਰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਕੇ, ਇਸ ਦੇ ਭਗਤ ਹੋ ਕੇ, ਇਸ ਨੂੰ ਮੰਨ ਕੇ ਸਾਡੀ ਜ਼ਿੰਦਗੀ 'ਚ ਠਹਿਰਾਓ ਨਹੀਂ ਆਇਆ, ਅਸੀਂ ਸ਼ਾਂਤ ਨਹੀਂ ਹੋਏ, ਸਕੂਨ ਨਹੀਂ ਆਇਆ, ਜੋ ਹੋ ਰਿਹਾ ਉਹ ਇਹਦੇ ਭਾਣੇ 'ਚ ਹੋ ਰਿਹਾ, ਇਹ ਕਹਿ ਨਹੀਂ ਰਹੇ ਅਸੀਂ, ਤਾਂ ਇਹ ਸ਼ਲੋਕ ਕਬੀਰ ਜੀ ਦਾ ਉਹਨਾਂ ਤੇ ਵੀ ਲਾਗੂ ਹੁੰਦਾ, ਇਹ ਈਸਾਈਆਂ ਤੇ ਵੀ ਲਾਗੂ ਹੁੰਦਾ। ਇਹ ਸ਼ਲੋਕ ਹਰ ਇੱਕ ਉਸ ਧਰਮ ਦੇ ਮੰਨਣ ਵਾਲੇ ਨੂੰ ਜਾਂ ਫੋਲੋ ਕਰਨ ਵਾਲੇ ਨੂੰ ਜਾਂ ਆਪਣੇ ਆਪ ਨੂੰ ਕਹਿਣ ਵਾਲੇ ਨੂੰ ਕਿ ਮੈਂ ਇਸ ਧਰਮ ਨਾਲ ਸੰਬੰਧ ਰੱਖਦਾ, ਇਹ ਉਸ ਤੇ ਵੀ ਲਾਗੂ ਹੁੰਦਾ। ਉਹ ਕਿਉਂ ਲਾਗੂ ਹੁੰਦਾ? ਮਹਾਰਾਜ ਕਹਿੰਦੇ ਕਬੀਰ ਮਾਏ ਮੂੰਡੋ। ਮਾਏ ਦਾ ਮਤਲਬ ਹੁੰਦਾ ਮੋਹ। ਇੱਕ ਹੁੰਦਾ ਪਿਆਰ, ਇੱਕ ਹੁੰਦਾ ਮੋਹ। ਪਿਆਰ ਹੋਰ ਚੀਜ਼ ਆ, ਮੋਹ ਹੋਰ ਚੀਜ਼ ਆ। ਮਹਾਰਾਜ ਕਹਿੰਦੇ ਅਗਰ ਕਿਸੇ ਵੀ ਚੀਜ਼ ਦੇ ਨਾਲ ਮੋਹ ਕਰੇਗਾ, ਜਦੋਂ ਤੇਰੇ ਕੋਲੋਂ ਉਹ ਦੂਰ ਹੋਏਗੀ ਤਾਂ ਤੂੰ ਰੋਏਗਾ। ਮੋਹ ਕਰ ਅਗਰ ਕਰਨਾ ਤਾਂ ਪ੍ਰਮਾਤਮਾ ਦੇ ਨਾਲ ਕਰ। ਪਰ ਇੱਥੇ ਮਾਏ ਲਿਖਿਆ, ਮੋਹ ਲਿਖਿਆ ਗੁਰੂ ਦੇ ਨਾਲ। ਮੂੰਡੋ ਦਾ ਮਤਲਬ ਹੈ ਉਹਨੂੰ ਛੱਡ ਦੇ, ਉਹਦਾ ਤਿਆਗ ਕਰ ਦੇ।
ਜਿਸ ਗੁਰੂ ਨੂੰ ਤੂੰ ਪੂਜਦਾ ਆ ਜਾਂ ਜਿਸ ਗੁਰੂ ਨੂੰ ਤੂੰ ਮੰਨਦਾ ਆ। ਇਹ ਮਹਾਰਾਜ ਇੱਥੇ ਕਹਿਣਾ ਚਾਹੁੰਦੇ ਨੇ। ਛੱਡਣਾ ਕਿਉਂ ਆ, ਇਹ ਵੀ ਦੱਸਦਾ ਇੱਥੇ ਮਹਾਰਾਜ ਕੀ ਕਹਿੰਦੇ ਨੇ, ਜਾ ਤੇ ਭਰਮ ਨਾ ਜਾਏ। ਭਰਮ ਦਾ ਮਤਲਬ ਹੁੰਦਾ ਭਰਮ ਭੁਲੇਖੇ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਅਸੀਂ ਪਾਲੇ ਹੋਏ ਆ ਕਿ ਮੈਂ ਉੱਚਾ ਆ, ਉਹ ਨੀਵਾਂ ਆ, ਮੈਂ ਅਮੀਰ ਆ, ਉਹ ਗਰੀਬ ਆ, ਮੈਂ ਸੋਹਣਾ ਆ, ਉਹ ਸੋਹਣਾ ਨਹੀਂ ਹੈ, ਮੇਰੇ ਕੋ ਆ ਆ, ਉਹਦੇ ਕੋ ਨਹੀਂ ਹੈ, ਮੇਰਾ ਉੱਚਾ ਧਰਮ ਆ, ਮੇਰੀ ਉੱਚੀ ਜਾਤ ਆ, ਜਾਂ ਮੈਂ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਇੱਜ਼ਤ ਰੱਖਦਾ। ਇਹ ਸਭ ਭਰਮ ਭੁਲੇਖੇ ਅਸੀਂ ਪਾਲੇ ਹੋਏ ਆ। ਜਿੰਨਾ ਚਿਰ ਅਸੀਂ ਇੱਕ ਅੱਖ ਦੇ ਨਾਲ ਸਾਰਿਆਂ ਨੂੰ ਦੇਖਦੇ ਨਹੀਂ, ਇੱਕ ਅੱਖ ਦਾ ਮਤਲਬ ਬਰਾਬਰਤਾ ਦੇ ਨਾਲ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਕਿਸੇ ਦੀ ਜਾਤ ਵੱਡੀ ਨਹੀਂ, ਕਿਸੇ ਦੀ ਛੋਟੀ ਨਹੀਂ, ਸਾਰੇ ਅਸੀਂ ਰੱਬ ਦੇ ਬੰਦੇ ਆ। ਸਾਨੂੰ ਰੱਬ ਨੇ ਇੱਕ ਪੈਦਾ ਕੀਤਾ, ਸਾਡਾ ਖੂਨ ਇੱਕ ਆ, ਸਾਡਾ ਅੰਦਰਲਾ ਸਿਸਟਮ ਇੱਕ ਆ। ਜੋ ਕੁਝ ਵੀ ਸਾਨੂੰ ਇਹਨਾਂ ਅੱਖਾਂ ਦੇ ਨਾਲ ਦੀਦਾ, ਉਹੀ ਅਮੀਰ ਨੂੰ, ਉਹੀ ਗਰੀਬ ਨੂੰ ਦੀਦਾ। ਅਗਰ ਸਾਡੇ ਵਿੱਚ ਵਨਨੈਸ ਨਹੀਂ ਆਈ, ਪਿਆਰ ਨਹੀਂ ਆਇਆ, ਸਤਿਕਾਰ ਨਹੀਂ ਆਇਆ ਇੱਕ ਦੂਸਰੇ ਦਾ, ਇਹਦਾ ਮਤਲਬ ਇਹ ਸ਼ਲੋਕ ਸਾਡੇ ਤੇ ਲਾਗੂ ਹੁੰਦਾ ਆ। ਗੁਰੂ ਨੂੰ ਧਾਰਨ ਦੇ ਨਾਲ ਸਾਡੇ ਵਿੱਚ ਕੁਆਲਿਟੀਆਂ ਆਉਣੀਆਂ ਚਾਹੀਦੀਆਂ। ਆਪਣੇ ਆਪ ਨੂੰ ਇਹ ਮਹਿਸੂਸ ਹੋਣਾ ਚਾਹੀਦਾ ਕਿ ਮੈਂ ਇੱਕ ਰੱਬ ਦਾ ਬੰਦਾ ਹਾਂ। ਜੇ ਮੈਂ ਰੱਬ ਦਾ ਬੰਦਾ ਹਾਂ ਤਾਂ ਸਾਰੇ ਰੱਬ ਦੇ ਬੰਦੇ ਨੇ। ਇਹ ਕਾਇਨਾਤ ਰੱਬ ਦੀ ਆ, ਮੇਰੇ ਵਿੱਚ ਪਰਮਾਤਮਾ ਆ, ਮੇਰੇ ਦੇਖਣ ਵਾਲਿਆਂ ਦੇ ਵਿੱਚ ਪਰਮਾਤਮਾ ਆ। ਜਦ ਪਤਾ ਵੀ ਸਾਰੇ ਪਾਸੇ ਇੱਕ ਆ ਤਾਂ ਮੈਂ ਨਫ਼ਰਤ ਕਿਉਂ ਕਰਾਂ? ਜਦੋਂ ਇਹ ਸਾਰੀਆਂ ਕੁਆਲਿਟੀਆਂ ਬੰਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ ਕਿ ਜਿੱਧਰ ਦੇਖਤਾ ਹੂੰ ਉਧਰ ਤੂੰ ਹੈ, ਕਿ ਹਰ ਸ਼ੈ ਮੇਂ ਜਲਵਾ ਤੇਰਾ ਹੂਬਹੂ ਹੈ, ਇਦਾਂ ਦੀ ਭਾਵਨਾ ਬਣ ਜਾਂਦੀ ਆ ਜਿਹੜਾ ਤੁਹਾਨੂੰ ਭਰਮ ਭੁਲੇਖਿਆਂ ਦੇ ਵਿੱਚ ਪਾਉਂਦਾ ਹੋਵੇ। ਤਦ ਹੀ ਮਹਾਰਾਜ ਕਹਿੰਦੇ ਨੇ ਕਿ ਛੱਡ ਦੇ ਇਸ ਗੁਰੂ ਦਾ ਖਹਿੜਾ, ਇਸ ਗੁਰੂ ਨੂੰ ਮਿਲਣ ਦੇ ਨਾਲ ਤੈਨੂੰ ਸੁੱਖ ਚੈਨ ਨਹੀਂ ਆ ਸਕਦਾ। ਕਿਉਂ ਨਹੀਂ ਆ ਸਕਦਾ? ਮਹਾਰਾਜ ਅਗਲੀ ਲਾਈਨ 'ਚ ਲਿਖਦੇ ਨੇ, ਆਪ ਡੂਬੇ ਚੌ ਬੇਦ ਮੇ। ਬੇਸ਼ੱਕ ਕਹਿੰਦੇ ਆਪ ਜਿੰਨਾ ਮਰਜ਼ੀ ਇਹ ਗਿਆਨ ਰੱਖਦਾ ਹੋਵੇ, ਪੜ੍ਹ ਪੜ੍ਹ ਕੇ ਇਹਨੇ ਬਥੇਰਾ ਗਿਆਨ ਹਾਸਲ ਕੀਤਾ ਹੋਵੇ, ਪਰ ਆਪ ਤਾਂ ਡੁੱਬਦਾ ਹੀ ਆ, ਕਿਉਂਕਿ ਇਹਦੇ ਕੋਲ ਅਸਲੀਅਤ ਹੈ ਨਹੀਂ। ਅਸਲੀਅਤ ਕੀ? ਰੱਬ, ਅਸਲ, ਵਾਹਿਦ, ਇੱਕ ਪਰਮਾਤਮਾ, ਉਹਦਾ ਗਿਆਨ ਹੈ ਨਹੀਂ ਇਹਦੇ ਕੋਲ। ਗਿਆਨ ਬਥੇਰਾ ਇਕੱਠਾ ਕਰੀ ਫਿਰਦਾ ਹੈ, ਪਰ ਰੱਬ ਦਾ ਗਿਆਨ ਹੈ ਨਹੀਂ ਇਹਦੇ ਕੋਲ। ਇਹ ਲੋਕਾਂ ਨੂੰ ਮੂਰਖ ਬਣਾ ਰਿਹਾ। ਮਹਾਰਾਜ ਕਹਿੰਦੇ ਆਪ ਤਾਂ ਇਹ ਡੁੱਬਦਾ ਹੀ ਆ, ਇਹਨੂੰ ਫੋਲੋ ਕਰਨ ਵਾਲੇ ਵੀ ਡੁੱਬਦੇ ਨੇ। ਆਪ ਡੂਬੇ ਚੌ ਬੇਦ ਮੇ ਚੇਲੇ ਦੀਏ ਬਹਾਏ, ਇਹ ਉਹਨਾਂ ਨੂੰ ਵੀ ਲੈ ਡੁੱਬਦਾ ਫਿਰ। ਸੋ ਇਸ ਕਰਕੇ ਏਦਾਂ ਦੇ ਗੁਰੂ ਦਾ ਖਹਿੜਾ ਛੱਡੋ। ਅਗਰ ਅਸੀਂ ਬਾਈਬਲ ਨੂੰ ਮੰਨਦੇ ਹਾਂ, ਕੁਰਾਨੇ ਪਾਕ ਨੂੰ ਮੰਨਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਪਵਿੱਤਰ ਗੀਤਾ ਨੂੰ ਮੰਨਦੇ ਹਾਂ, ਇਹਨਾਂ ਨੂੰ ਮੰਨਣ ਤੋਂ ਬਾਅਦ ਅਗਰ ਸਾਡੀ ਜ਼ਿੰਦਗੀ 'ਚ ਠਹਿਰਾਓ ਨਹੀਂ ਆਉਂਦਾ, ਸ਼ਾਂਤੀ ਨਹੀਂ ਆਉਂਦੀ, ਸਕੂਨ ਨਹੀਂ ਆਉਂਦਾ, ਅਸੀਂ ਖੁਸ਼ ਨਹੀਂ ਆਪਣੀ ਜ਼ਿੰਦਗੀ ਤੋਂ, ਜੋ ਹੋ ਰਿਹਾ ਸਭ ਕੁਝ ਠੀਕ ਹੋ ਰਿਹਾ ਇਹ ਕਹਿ ਨਹੀਂ ਰਹੇ, ਤਾਂ ਇਹ ਸ਼ਲੋਕ ਉਹਨਾਂ ਤੇ ਵੀ ਲਾਗੂ ਹੁੰਦਾ ਆ।
ਤੇ ਫਿਰ ਸਾਨੂੰ ਵੀ ਸਮਝਣਾ ਪਊਗਾ ਕਿ ਅਗਰ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਤੇ ਇਹੀ ਸ਼ਲੋਕ ਮੈਨੂੰ ਮਹਾਰਾਜ ਕਹਿ ਰਹੇ ਨੇ ਗੁਰਬਾਣੀ ਦੇ ਵਿੱਚ ਕਿ ਭਲਿਆ ਮਾਨਸਾ, ਗੁਰੂ ਨੂੰ ਮਿਲਣ ਤੋਂ ਬਾਅਦ ਅਗਰ ਤੂੰ ਖੁਸ਼ ਨਹੀਂ, ਆਨੰਦ ਵਿੱਚ ਨਹੀਂ, ਨਜ਼ਾਰੇ ਨਹੀਂ ਲੈ ਰਿਹਾ ਜ਼ਿੰਦਗੀ ਦੇ, ਤਾਂ ਫਿਰ ਇਸ ਗੁਰੂ ਨੂੰ ਮੰਨਣ ਦਾ ਕੀ ਫਾਇਦਾ ਫਿਰ? ਅਗਰ ਗੀਤਾ, ਬਾਈਬਲ, ਕੁਰਾਨੇ ਪਾਕ ਨੂੰ ਪੜ੍ਹ ਕੇ, ਸੁਣ ਕੇ ਜਾਂ ਚੱਲ ਕੇ ਇਹਦੇ ਤੇ ਫੇਰ ਵੀ ਤੇਰੀ ਜ਼ਿੰਦਗੀ ਦੇ ਵਿੱਚ ਬਰਾਬਰਤਾ ਨਹੀਂ ਆਉਂਦੀ, ਸਕੂਨ ਨਹੀਂ ਆਉਂਦਾ, ਤਾਂ ਫਿਰ ਕੀ ਫਾਇਦਾ ਇਹਨਾਂ ਨੂੰ ਮੰਨਣ ਦਾ? ਗੱਲ ਤਾਂ ਇਸ ਸ਼ਲੋਕ ਦੇ ਵਿੱਚ ਮਹਾਰਾਜ ਨੇ ਇਹ ਕਹੀ ਆ ਕਿ ਉਸ ਗੁਰੂ ਦਾ ਖਹਿੜਾ ਛੱਡੋ ਜਿਹੜਾ ਗੁਰੂ ਤੁਹਾਡੇ ਭਰਮ ਭੁਲੇਖੇ ਨਹੀਂ ਦੂਰ ਕਰ ਸਕਦਾ, ਤੁਹਾਨੂੰ ਪ੍ਰਮਾਤਮਾ ਦੀ ਜਾਣਕਾਰੀ ਸੋਝੀ ਨਹੀਂ ਦੇ ਸਕਦਾ, ਉਸ ਗੁਰੂ ਦਾ ਪੱਲਾ ਛੱਡ ਦਿਓ, ਉਹ ਝੂਠਾ ਗੁਰੂ ਆ। ਪਰ ਅਗਰ ਸਾਡੇ ਕੋਲ ਸੱਚੇ ਗੁਰੂ ਨੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ, ਗੀਤਾ ਹੈ, ਬਾਈਬਲ ਹੈ, ਕੁਰਾਨੇ ਪਾਕ ਹੈ, ਅਗਰ ਇਹਨਾਂ ਨੂੰ ਮੰਨਣ ਦੇ ਬਾਵਜੂਦ ਵੀ, ਇਹਨਾਂ ਦੇ ਮੁਤਾਬਕ ਚੱਲਣ ਦੇ ਬਾਵਜੂਦ ਵੀ, ਇਹਨਾਂ ਨੂੰ ਪੂਜਣ ਦੇ ਬਾਵਜੂਦ ਵੀ ਅਸੀਂ ਇੱਕ ਨਹੀਂ ਹੋ ਰਹੇ, ਖੁਸ਼ੀ ਨਹੀਂ ਮਹਿਸੂਸ ਕਰ ਰਹੇ, ਤਾਂ ਫਿਰ ਇਹ ਸ਼ਲੋਕ ਸਾਡੇ ਤੇ ਵੀ ਲਾਗੂ ਹੁੰਦਾ। ਟਟੋਲਣਾ ਹੈ ਆਪਣੇ ਆਪ ਨੂੰ। ਮੈਂ ਖੁਦ ਟਟੋਲਣਾ ਇਸ ਗੱਲ ਨੂੰ ਕਿ ਦਵਿੰਦਰ ਸਿੰਘ, ਅਗਰ ਤੂੰ ਗੁਰੂ ਧਾਰਿਆ ਆ, ਅਗਰ ਗੁਰੂ ਤੇਰੀ ਜ਼ਿੰਦਗੀ ਦੇ ਵਿੱਚ ਹੈ, ਤਾਂ ਤੈਨੂੰ ਪਰਮਾਤਮਾ ਦੇ ਦਰਸ਼ਨ ਹੋ ਗਏ ਨੇ? ਅਗਰ ਹੋ ਗਏ ਨੇ ਤਾਂ ਸੱਚਾ ਗੁਰੂ ਹੈ। ਅਗਰ ਦਰਸ਼ਨ ਨਹੀਂ ਹੋਏ, ਤੂੰ ਬਰਾਬਰਤਾ ਦੇ ਵਿੱਚ ਨਹੀਂ ਆਇਆ, ਤੂੰ ਸਾਰਿਆਂ ਨੂੰ ਇੱਕ ਅੱਖ ਦੇ ਨਾਲ ਨਹੀਂ ਦੇਖਦਾ, ਕਿਸੇ ਵਿੱਚ ਊਚ ਨੀਚ ਨਹੀਂ ਦੇਖਦਾ, ਜਾਤ ਪਾਤ ਨਹੀਂ ਦੇਖਦਾ, ਛੋਟਾ ਵੱਡਾ ਨਹੀਂ ਦੇਖਦਾ, ਅਮੀਰ ਗਰੀਬ ਨਹੀਂ ਦੇਖਦਾ, ਤਾਂ ਇਹਦਾ ਮਤਲਬ ਤੂੰ ਸਹੀ ਗੁਰੂ ਦਾ ਪੱਲਾ ਫੜਿਆ ਆ। ਅਗਰ ਇਹ ਚੀਜ਼ਾਂ ਨਹੀਂ ਆ ਰਹੀਆਂ ਸਾਡੀ ਜ਼ਿੰਦਗੀ ਦੇ ਵਿੱਚ, ਬੇਸ਼ੱਕ ਅਸੀਂ ਕਿਸੇ ਵੀ ਧਰਮ ਗ੍ਰੰਥ ਨੂੰ ਮੰਨਦੇ ਹੋਈਏ, ਤਾਂ ਸਾਡੇ ਵਿੱਚ ਹੀ ਕਮੀ ਆ, ਕਿਉਂਕਿ ਸਾਡੇ ਕੋਲ ਪਵਿੱਤਰ ਗ੍ਰੰਥ ਹੋਣ ਦੇ ਬਾਵਜੂਦ ਵੀ ਸਾਡੀ ਜ਼ਿੰਦਗੀ ਦੇ ਵਿੱਚ ਸਕੂਨ ਨਹੀਂ ਹੈ, ਖੁਸ਼ੀ ਨਹੀਂ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਮੈਂ ਗਲਤੀ ਕਰ ਰਿਹਾ ਜਾਂ ਕੋਈ ਗੁਰੂ ਕੱਚਾ ਧਾਰਿਆ ਹੈ ਮੈਂ, ਜਿਹੜਾ ਗੁਰੂ ਪੂਰਾ ਨਹੀਂ ਹੈ। ਇਸ ਕਰਕੇ ਆਓ ਇਸ ਸ਼ਲੋਕ ਦੀ ਡੂੰਘਾਈ ਤੇ ਜਾਣ ਦੀ ਕੋਸ਼ਿਸ਼ ਕਰੀਏ ਕਿ ਕਬੀਰ ਮਹਾਰਾਜ ਜੀ ਸਾਨੂੰ ਕੀ ਕਹਿ ਰਹੇ ਨੇ, ਉਹ ਕਿਸ ਗੁਰੂ ਤੋਂ ਵੱਖ ਹੋਣ ਦੀ ਗੱਲ ਕਰ ਰਹੇ ਨੇ, ਕਿਹੜੇ ਗੁਰੂ ਨੂੰ ਕੱਚਾ ਕਹਿ ਰਹੇ ਨੇ, ਕਿਹੜੇ ਗੁਰੂ ਤੋਂ ਪੱਲਾ ਛੁਡਵਾ ਕੇ ਆਪਣੇ ਆਪ ਨੂੰ ਬਚਾਉਣ ਲਈ ਕਹਿ ਰਹੇ ਨੇ ਕਿ ਭਲਿਆ ਮਾਨਸਾ, ਇਸ ਗੁਰੂ ਨੇ ਆਪ ਤਾਂ ਡੁੱਬਣਾ ਹੀ ਆ, ਇਹਨਾਂ ਦੇ ਚੇਲੇ ਵੀ ਡੁੱਬਣਗੇ, ਇਹ ਤੈਨੂੰ ਵੀ ਲੈ ਡੁੱਬਣਗੇ। ਸੋ ਇਸ ਕਰਕੇ ਇਸ ਗੁਰੂ ਦਾ ਪੱਲਾ ਛੱਡ ਦੇ, ਉਸ ਗੁਰੂ ਦਾ ਪੱਲਾ ਫੜ ਜਿਹੜਾ ਤੈਨੂੰ ਇਸ ਭਵ ਸਾਗਰ ਦੇ ਵਿੱਚੋਂ ਪਾਰ ਲੰਘਾਦਾ ਹੈ, ਜਿਹੜਾ ਤੇਰਾ ਜਨਮ ਮਰਨ ਦਾ ਚੱਕਰ ਖਤਮ ਕਰਦਾ ਹੈ, ਉਸ ਗੁਰੂ ਦਾ ਪੱਲਾ ਫੜ। ਸੋ ਇਸ ਕਰਕੇ ਆਓ ਆਪਾਂ ਇਕੱਲੇ ਇਕੱਲੇ ਨੇ ਵਿਚਾਰਨਾ ਕਿ ਜਿਸ ਗੁਰੂ ਨੂੰ ਅਸੀਂ ਮੰਨਦੇ ਹਾਂ, ਉਸ ਗੁਰੂ ਨੂੰ ਮੰਨਣ ਤੋਂ ਬਾਅਦ ਮੈਂ ਖੁਸ਼ ਹਾਂ, ਮੈਂ ਆਨੰਦ ਵਿੱਚ ਹਾਂ, ਮੈਂ ਹਰ ਪਲ, ਹਰ ਦਿਨ, ਹਰ ਘੜੀ ਖੁਸ਼ੀ-ਖੁਸ਼ੀ ਮਨਾ ਰਿਹਾ। ਅਗਰ ਨਹੀਂ ਤਾਂ ਕਿਤੇ ਨਾ ਕਿਤੇ ਚੂਕ ਹੋ ਰਹੀ ਆ। ਕਬੀਰ ਮਾਇ ਮੂੰਡਉ ਤਿਹ ਗੁਰੂ ਕੀ ਜਾ ਤੇ ਭਰਮ ਨਾ ਜਾਏ, ਆਪ ਡੁਬੇ ਚਹੁ ਬੇਦ ਮਹਿ ਚੇਲੇ ਦੀਏ ਬਹਾਇ, ਚੇਲੇ ਦੀਏ ਬਹਾਇ। ਰੱਬ ਰਾਖਾ।